ਨਾ, ਇੱਕ ਜਲੰਧਰ ਦੀ ਉਹਨੇ ਇੱਕ ਐਮਪੀ ਹੁੰਦਿਆਂ ਵੀਡੀਓ ਸ਼ੇਅਰ ਕੀਤੀ ਸੀ ਕਿ ਤਿੰਨ ਸੌ ਰੁਪਈਆ ਟ੍ਰੈਫਿਕ ਪੁਲਿਸ ਵਾਲੇ ਨੇ ਲਿਆ ਸੀ ਤੇ ਇਹਨੇ ਜਾ ਕੇ ਸਸਪੈਂਡ ਕਰਾਤਾ ਸੀ। ਤੇ ਅੱਜ ਕਿਉਂਕਿ ਉਹ ਇੱਕ ਮੈਂ ਗੱਲ ਸਪਸ਼ਟ ਕਰ ਦਿੰਦਾ ਕਿ ਭਗਵੰਤ ਮਾਨ ਬਿਲਕੁਲ ਖਾਲੀ ਆ। ਜੇ ਤੁਸੀਂ ਕਹੋ ਨਾ ਭਗਵੰਤ ਮਾਨ ਤੋਂ ਆਸ ਕਰਦੇ ਆ ਕਿ ਭਗਵੰਤ ਮਾਨ ਪਰਚਾ ਕਰਾ ਦੇਗਾ, ਸਾਨੂੰ ਇਨਸਾਫ ਦਿਵਾ ਦੇਗਾ, ਉਹਦੇ ਸਿਰ ਤੇ ਦਿੱਲੀ ਵਾਲੇ ਬੈਠੇ ਆ। ਭਗਵੰਤ ਮਾਨ ਦੇ ਸਿਰ ਤੇ ਦਿੱਲੀ ਵਾਲੇ ਬੈਠੇ ਆ। ਇਸ ਕਰਕੇ ਆਪਾਂ ਨੂੰ ਕਿਸੇ ਤੋਂ ਆਸ ਨਹੀਂ ਰੱਖਣੀ ਚਾਹੀਦੀ। ਮੈਂ ਫੇਰ ਕਮੇਟੀ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਤੁਸੀਂ ਅਗਲਾ ਉਹਨੂੰ ਅਲਟੀਮੇਟਮ ਦਿਓ ਪ੍ਰਸ਼ਾਸਨ ਨੂੰ। ਆ ਕਿੰਨੇ ਕੁ ਮੁਲਾਜ਼ਮ ਇੱਥੇ ਖੜੇ ਆ? ਜੇ ਆਪਾਂ ਸੌ ਦੋ ਸੌ ਬੰਦਾ ਬੈਠਾ ਆ, ਸਾਡੀ ਪ੍ਰੋਟੈਕਸ਼ਨ ਲਈ, ਸਾਡੀ ਸਹਾਇਤਾ ਲਈ ਕਿਹੜਾ ਮੁਲਾਜ਼ਮ ਲਾਇਆ ਥਾਣੇ ਵਾਲੇ ਨੇ ਇੱਥੇ? ਵੀ ਕੋਥੇ ਜਾ ਕੇ ਜਿੰਨੇ ਬੰਦੇ ਬੈਠੇ ਆ, ਕੋਈ ਚਾਰ ਮੁਲਾਜ਼ਮ ਖਲੋ ਜਾਓ ਇੱਥੇ। ਅੱਜ ਕੋਈ ਸਾਬਕਾ ਐਮਐਲਏ ਆ ਜੇ, ਕੋਈ ਸਾਬਕਾ ਚੇਅਰਮੈਨ ਆ ਜੇ, ਪੰਦਰਾਂ ਗਨਮੈਨ ਉਹਦੇ ਨਾਲ ਆ ਜਾਣੇ ਆ ਵੀ ਉਹਨੂੰ ਪ੍ਰੋਟੈਕਟ ਕਰਨਾ ਆ। ਤੇ ਇਹ ਚੀਜ਼ਾਂ ਸਾਨੂੰ ਸਮਝਣੀਆਂ ਪੈਣੀਆਂ ਕਿ ਅਸੀਂ ਕੀ ਕਰਨਾ ਆ। ਕਿਸੇ ਨੇ ਕੋਈ ਹੱਕ ਨਹੀਂ ਦੇਣਾ, ਇਹ ਹੱਕ ਸਾਨੂੰ ਆਪ ਲੈਣਾ ਪੈਣਾ ਆ। ਮੈਂ ਅਖੀਰ ਦੇ ਵਿੱਚ ਜ਼ਿਆਦਾ ਨਾ ਕਹਿੰਦਾ ਹੋਇਆ ਕਮੇਟੀ ਦੇ ਚਰਨਾਂ 'ਚ ਫਿਰ ਬੇਨਤੀ ਕਰਦਾ ਆ ਕਿ ਮੈਂ ਇੰਨਾ ਕੁ ਵਿਸ਼ਵਾਸ ਦਿਵਾਉਂਦਾ ਆ ਕਿ ਅਸੀਂ ਆਪਣੇ ਜਿੰਨੇ ਵੀ ਆਇਲ ਟੈਂਕਰ ਯੂਨੀਅਨ ਆ ਪੰਜਾਬ ਦੇ, ਅਸੀਂ ਸਾਰਿਆਂ ਨਾਲ ਸਲਾਹ ਮਸ਼ਵਰਾ ਕਰ ਲਾਂਗੇ। ਅਸੀਂ ਦੋ ਦਿਨ ਬਾਅਦ ਫੇਰ ਆਵਾਂਗੇ ਤੇ ਜਿੱਦਾਂ ਤੁਹਾਡਾ ਹੁਕਮ ਹੋਏਗਾ ਤੇ ਜੇ।